ਦੇ ਇਹ ਪ ਮੇਰਾ ਨਾਮ ਐਥਮ ਰੋਡ ਦੇ ਕੀ ਹੋਇਆ ਕਿ ਮੇਰੇ ਮੇਰਾ ਭਰਾ ਕੰਮ ਕਰਕੇ ਆ ਰਿਹਾ ਸੀ ਤੇ ਉਧਰੋਂ ਮੋਟਰਸਾਈਕਲ ਤੋਂ ਆਏ ਤੇ ਇਹਨਾਂ ਨੇ ਵਿੱਚ ਮਾਰ ਕੇ ਮੋਟਰਸਾਈਕਲ ਥਾਂ ਤੇ ਮਾਰ ਕੇ ਭੱਜ ਗਏ ਤੇ ਸਾਡੇ ਗਵਾਂਢੀ ਸੀ ਉਹ ਹੀ ਚੱਕ ਕੇ ਲੈ ਕੇ ਤੇ ਚੱਕ ਕੇ ਵੀ ਲੈ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਬਜ਼ੁਰਗ ਨੂੰ ਸਾਹਮਦੇ ਸੀ ਉਹ ਕਮਾ ਕੇ ਖੋਣਦੇ ਸੀ ਸਾਡਾ ਬਜ਼ੁਰਗ ਨਾ ਅੱਖਾਂ ਤੋਂ ਸੱਚੀ ਉਮਰ ਸੀ ਲੱਕੜਾਂ ਦਾ ਕੰਮ ਕਰਦਾ ਸੀ ਪਟਾਈ ਦਾ ਕਿੰਨੇ ਬਗਾਇਆ ਹੋਇਆ ਹੈ ਹਾਂਜੀ ਦੋ ਬੱਚੇ ਉਹਨਾਂ ਦੇ ਕਿਨੇ ਕਿਨੇ ਸਾਲ ਦੇ ਜਵਾਕ ਇੱਕ 15 ਸਾਲਾਂ ਦਾ ਇੱਕ 17 ਸਾਲਾਂ ਦਾ ਕੀ ਮੰਗਦੀ ਹੈ ਉਹ ਮੰਗ ਸਾਨੂੰ ਪਰਚਾ ਹੋਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਕੀ ਨਾਮ ਹੈ ਤੁਹਾਡਾ ਹਾਂਜੀ ਨਾਮ ਕੀ ਹੈ ਜਸਤਰ ਸਿੰਘ ਦਾ ਕੀ ਹੋਇਆ ਅੰਕਲ ਉਹ ਇੱਥੋਂ ਕਪਟਾਈ ਕਰਦਾ ਕਰਨ ਗਿਆ ਸੀਗਾ ਇੱਥੇ ਮੰਡੀ ਚ ਉਹ ਇੱਥੇ ਕੁਝ ਹੱਥ ਨੇ ਆਉਂਦਾ ਸੀ ਦਿਨ ਖੜੀ ਜੀ ਉਹ ਮੋਟਰਸਾਈਕਲ ਵਾਲੇ ਇੱਥੋਂ ਭਜਾਈ ਜਾਂਦੇ ਤਿੰਨ ਜਣੇ ਤੇ ਵਰਤੀਆਂ ਨਿੰਬੀਨ ਦੇਖੀਆਂ ਉਹਨੇ ਤੇ ਵਿੱਚ ਵੱਜ ਗਿਆ। ਪਰ ਉਹ ਸੀ ਬਲਾਸਟ ਵਾਲਾ ਕਿ ਜੈ ਸੀ। ਹਾਂਜੀ। ਦੋ ਡਾਕਟਰ ਨੇ ਠੀਕਿਆ। ਹਜੇ ਤਾਂ ਕੋਈ ਗੱਲ ਨਹੀਂ ਹੋਈ। ਤਾਂ ਇੱਥੇ ਮੱਕੋ ਗਿਆ ਸੀ। ਉਹ ਸਿਰ ਤੋਂ ਚੁਗਣ ਲੱਗੇ। ਹਾਂ ਫਿਰ ਪਾੜ ਗਿਆ। ਹਾਂ। ਫਿਰ ਦੋ ਹੋ ਗਏ ਇੱਥੋਂ ਆਏ।

ਮੈਂ ਆਰਾਮਨਗਰ ਤੋਂ ਆਉਂਦਾ ਹਾਂ। ਕੀ ਲੱਗਦੀ ਰਿਹਾ ਸੀ ਤੇ ਮੇਰਾ ਮਾਮਾ ਸੌਰਾ ਸੀ। ਕੀ ਹੋਇਆ? ਕੀ ਹੋਇਆ? ਇਹ ਹੋਇਆ ਇਹ ਬੱਚਾ ਇਧਰ ਆਉਂਦੇ ਸੀ ਆਪਣੀ ਸੜਕ ਕੰਨੀਆਂ। ਸੜਕ ਕ੍ਰੋਸ ਕਰਦੇ ਸੀਗੇ। ਇਹ ਤਿੰਨ ਜਾਣੇ ਸੀਗੇ ਪੂਰੀ ਸਪੀਡ ਤੇ ਸੀ ਕੋਈ ਬਤਨਾ ਦੇ ਨਹੀਂ ਰੁੱਕ ਇਹਨਾਂ ਨੇ। ਤੇ ਬੱਸ ਦਾ ਜਦੋਂ ਵਿੱਚ ਮਾਰਿਆ ਤੇ ਦੋ ਤੇ ਦੋ ਜਣ ਤਾਂ ਪੱਜ ਗਏ ਆ ਤੇ ਤੀਜਾ ਚੌਥੀ ਰਹਿ ਗਿਆ। ਮੁੜ ਕੇ ਜਾ ਕੇ ਹਸਪੀਟਲ ਲੈ ਗਏ ਇਹਨਾਂ ਨੂੰ। ਬੱਸ ਉੱਥੇ ਜਾ ਕੇ ਡੈਥ ਹੋ ਗਈ। ਉਹ ਮੰਗ ਕੀ ਕਰਦੇ? कुझ 6:30 छ